ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਮਨੁੱਖ ਦਾ ਜੀਵਨ ਬਾਰੇ ਲਿਖਿਆ ਹੈਗਾ, ਤਾਂ ਉਹ ਬਾਣੀ ਤੁਸੀਂ ਸਰਵਣ ਕਰਨੀ ਹੈ ਤੇ ਧਿਆਨ ਨਾਲ ਸੁਣਨੀ ਹੈ। ਜਬ ਲਗ ਤੇਲ ਦੀਵੈ ਮੁਖ ਬਾਤੀ, ਤਬ ਸੂਝੈ ਸਭ ਕੋਈ। ਜਦੋਂ ਤੱਕ ਦੀਵੇ ਵਿੱਚ ਤੇਲ ਅਤੇ ਬੱਤੀ ਹੈ, ਤਦ ਤੱਕ ਘਰ ਵਿੱਚ ਹਰ ਚੀਜ਼ ਨਜ਼ਰ ਆਉਂਦੀ ਹੈ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਤੇਲ ਸੜ ਜਾਵੇ, ਬੱਤੀ ਬੁਝ ਜਾਵੇ, ਤਾਂ ਘਰ ਸੁੰਨਾ ਹੋ ਜਾਂਦਾ ਹੈ। ਉਵੇਂ ਹੀ ਜਦ ਤੱਕ ਸਰੀਰ ਵਿੱਚ ਸਵਾਸ ਹਨ, ਹਰੇਕ ਚੀਜ਼ ਆਪਣੀ ਲੱਗਦੀ ਹੈ, ਪਰ ਸਵਾਸ ਮੁੱਕ ਜਾਣ ਤੇ ਸਰੀਰ ਇੱਕ ਇਕੱਲਾ ਰਹਿ ਜਾਂਦਾ ਹੈ। ਰੇ ਬਉਰੇ ਤੋਹੇ ਘਰੇ ਨਾ ਰਾਖੈ ਕੋਈ, ਕਿ ਇੱਕ ਇਹ ਕਮਲੇ ਮਨੁੱਖ, ਜਦੋਂ ਤੇਰੇ ਸਵਾਸ ਪੂਰੇ ਹੋ ਗਏ, ਤੇਰੇ ਘਰ ਵਿੱਚ ਕਿਸੇ ਨੇ ਇੱਕ ਘੜੀ ਵੀ ਨਹੀਂ ਰਹਿਣ ਦੇਣਾ। ਤੂੰ RAM ਨਾਮ ਜਪ ਸੋਈ। ਰਹਾਉ। ਸੋ ਇਸ ਕਰਕੇ ਰੱਬ ਦਾ ਨਾਮ ਜਪ, ਉਹੀ ਸਾਥ ਨਿਭਾਉਣ ਵਾਲਾ ਹੈ। ਕਾਂ ਕੀ ਮਾਤ ਪਿਤਾ ਕਹੋ ਕਾਂ ਕੋ ਕਵਣ ਪੁਰਖ ਕੀ ਜੋਈ। ਇੱਥੇ ਦੱਸੇ ਕਿਸੇ ਦੀ ਮਾਂ, ਕਿਸੇ ਦੀ ਵਹੁਟੀ, ਕਿਸੇ ਦਾ ਪਿਓ। ਘਟ ਫੂਟੈ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ।
ਜਦੋਂ ਸਰੀਰ ਰੂਪੀ ਜਦੋਂ ਸਰੀਰ ਰੂਪ ਦਾ ਭਾਂਡਾ ਭੱਜਦਾ ਹੈ ਤੇ ਕੋਈ ਬਾਤ ਨਹੀਂ ਪੁੱਛਦਾ। ਹਰ ਪਾਸਿਓਂ ਇਹੀ ਆਵਾਜ਼ ਆਉਂਦੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਸ਼ਮਸ਼ਾਨ ਭੂਮੀ ਵਿੱਚ ਲੈ ਜਾਓ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਘਰ ਦੀ ਦਹਿਲੀਜ਼ ਤੇ ਬੈਠ ਕੇ ਮਾਂ ਰੋਂਦੀ ਹੈ, ਭਰਾ ਮੰਜਾ ਚੁੱਕ ਕੇ ਮਸਾਨਾਂ ਵੱਲ ਲਈ ਜਾਂਦਾ ਹੈ। ਲੱਟ ਸਿਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਕੇਸ ਖਿਲਾਰ ਕੇ ਵਹੁਟੀ ਰੋਂਦੀ ਪਈ ਹੈ, ਪਰ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ। ਕਹਿਤ ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਕਬੀਰ ਕਹਿੰਦਾ ਹੈ, ਸੰਤ ਜਨੋ, ਇਹ ਇਸ ਡਰਾਵਣੇ ਸਮੁੰਦਰ ਦੀ ਬਾਬਤ ਸੁਣੋ। ਆਖਰ ਸਿੱਟਾ ਇਹੋ, ਜਿਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੇ ਗੁਸਾਈ। ਜਿਸ ਬੰਦੇ ਸਿਰ ਉੱਪਰ ਜ਼ੁਲਮ ਹੋਤ ਹੈ, ਜਮ ਨਹੀਂ ਹਟੇ ਗੁਸਾਈ। ਕਿ ਜਿਨ੍ਹਾਂ ਨੂੰ ਆਪਣਾ ਸਮਝਦਾ ਰਿਹਾ ਹੈ, ਉਹਨਾਂ ਦਾ ਸਾਥ ਸੁੱਟਣ ਤੇ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਮੁਸੀਬਤ ਆਉਂਦੀ ਹੈ। ਜਮਾਂ ਦਾ ਡਰ ਸਿਰੋਂ ਟਲਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਬਾਣੀ ਨੂੰ ਧਿਆਨ ਨਾਲ ਸੁਣਨਾ ਹੈ ਤੇ ਸਭ ਨੇ ਹਾਜ਼ਰੀ ਲਵਾਉਣੀ ਹੈ ਵਾਹਿਗੁਰੂ ਲਿਖ ਕੇ, ਤੇ ਇਸ ਬਾਣੀ ਦੇ ਉੱਤੇ ਅਮਲ ਕਰਨਾ ਹੈਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ। ਜੇ ਕੋਈ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋਈ ਤਾਂ ਉਹ ਦਾਸ ਨੂੰ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।